ਇਹ ਗੱਲ ਦਾ ਤਾਂ ਇਹ ਲੋਟੇ ਕੀ ਲੱਗਦੇ ਨੇ ਸੰਦੀਪ ਰੰਗੀ ਮੈਨੇ ਖਸਤ ਬਹੀ ਉਹ ਨੋਣਾ ਜਿਹੜੇ ਇਨਸਪੈਕਟਰ ਹੀ ਅਮਨਦੀਪ ਸਿੰਘ ਸਿਵਲ ਵਰਦੀ ਚ ਹੁੰਦੇ ਹੀ ਮੈਨੂੰ ਨਹੀਂ ਪਤਾ ਉਹਨੋਂ ਸੀਆਈ ਸਟਾਫ ਵੀ ਕਿ ਦੂਸਰੇ ਹੀ ਪਰ ਉਹਨਦੇ ਸਾਡੇ ਤਾਂ ਸਿਵਲ ਵਰਦੀ ਚ ਹੀ ਇਹਨਾਂ ਦੇ ਕੋਈ ਮੇਰੇ ਹਸਬੰਡ ਦਾ ਕੋਈ ਦੋਸਤ ਹੀ ਉਹਨਾਂ ਦਾ ਕੋਈ ਚੱਕਰ ਪਿਆ ਹੀ ਜਾਲੀ ਕਰੰਸੀ ਦਾ ਕੋਈ ਪਿਆ ਹੀ ਤੁਹਾਨੂੰ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਹੀ ਉਹਦੇ ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬੱਚਣ ਵਾਸਤੇ ਇਹਦਾ ਨਾਂ ਵੀ ਵੇਚ ਲੈ ਲਿਆ ਤੇ ਇਹਨੂੰ ਜੇ ਲੁਕ ਕੇ ਗਏ ਤਾਂ ਐਫ ਆਈ ਆਰ ਕਰ ਦਿੰਦੇ ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ ਇਹਨਾਂ ਨੇ 1 ਮਹੀਨੇ ਤੋਂ 26 ਤਰੀਕ ਨੂੰ ਫਰਵਰੀ ਨੂੰ ਲੈ ਕੇ ਗਏ ਘਰੋਂ ਲੈ ਕੇ ਗਏ ਚਾਰ ਮਲਾਜਮ ਆਏ ਸੀ ਉਹਨਾਂ ਚ ਇੱਕ ਪੋਸ਼ਪਰੀਤ ਭਾਜੀ ਹੀ ਇੱਕ ਪਤਾ ਨਹੀਂ ਦੂਆ ਦਾ ਮੈਨੂੰ ਨਾਂ ਨਹੀਂ ਪਤਾ ਇੱਕ ਸਰ ਸਰਦਾਰ ਹੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ ਇਹਾਰੇ ਜੇ ਆਏ ਹੀ ਚਾਰੇ ਜਣੇ ਆ ਕੇ ਇਹਨਾਂ ਨੂੰ 4.5 ਦੇ ਕਰੀਬ ਜਿਹੜੇ ਆ 26 ਫਰਵਰੀ ਨੂੰ ਘਰੋਂ ਲੈ ਗਏ ਹੀ ਤੇ 27 ਫਰਵਰੀ ਨੂੰ ਮੇਰੀ ਐਨੀਵਰਸਰੀ ਹਿੱਤ ਮੈਂ ਗਿਆ ਸੀ ਕਿ ਭਾਦੀ ਇਹਨਾਂ ਨੂੰ ਅਗਵਨ ਰਾਤ ਨੂੰ ਫੋਨ ਕਰਕੇ ਕਹਿੰਦੇ ਆ ਕਿ ਆਪਾਂ ਇਹਨੂੰ ਕੱਲ ਜਾਂ ਪਰਸੋਂ ਤੱਕ ਪੂਛ ਪੜਤਾਲ ਕਰਕੇ ਛੱਡ ਦਾਂਗੇ ਪਰ ਇਹਨਾਂ ਨੇ ਕੀ ਕੀਤਾ ਕੀ 26 ਤਾਈ ਤਰੀਕ ਨੂੰ ਮੈਨੂੰ ਫੋਨ ਕੀਤਾ ਮੈਂ ਕਿਹਾ ਭਾਜੀ ਇਹਨਾਂ ਨੂੰ ਭੇਜ ਦੋ ਕਹਿੰਦੇ ਨਹੀਂ ਹਜੇ ਸਾਡਾ ਕੰਮ ਨਹੀਂ ਹੋਇਆ ਹਜੇ ਨਹੀਂ ਆ ਸਕਦਾ ਔਰ ਤੋਂ 2-3 ਦਿਨ ਬਾਅਦ ਇਹਨੂੰ ਛੱਡ ਕੇ ਗਏ ਆ ਜਦੋਂ 2-3 ਦਿਨ ਬਾਅਦ ਛੱਡ ਕੇ ਗਏ ਆ ਔਰ ਤੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਵਾ ਕਿਹੜੀ ਪੁਲਸ ਵਾਲੇ ਹੀ ਦੋ ਕੋਈ ਮਲਾਜਨ ਸੀ ਉਹ ਡੇਰੇੋਂ ਆਏ ਹੀ ਤੇ ਉਹ ਇਹਨਾਂ ਨੂੰ ਲੈ ਗਏ ਹੀ ਫੇਰ ਉੱਥੋਂ ਜਿਹੜੇ ਬੈਠੇ ਉੱਥੋਂ ਵੀ ਕਹਿੰਦੇ ਇਹਨੂੰ ਕੁਝ ਪੜਤਾਲ ਕਰਨੀ ਪੁੱਛ ਪੜਤਾਲ ਕਰਕੇ ਉੱਥੇ ਨੂੰ ਛੱਡ ਗਏ ਫੇਰ ਜਿਹੜੇ ਅੰਮ੍ਰਿਤਸਰ ਵਾਲੇ ਹੀ ਉਹ ਕਹਿੰਦੇ ਆਪਾਂ ਤੈਨੂੰ ਬਚੋਣੇ ਆਪਾਂ ਤੈਨੂੰ ਲੈ ਜੰਨੇ ਆ ਫੇਰ ਉਹ ਆਪਣਾ ਇਹਨੂੰ ਲੈ ਗਏ ਆ ਫੇਰ ਜਦੋਂ ਇਹਨੂੰ ਲੈ ਕੇ ਗਏ ਆ ਫੇਰ ਇਹਨੂੰ ਕਿੰਨੇ ਦਿਨਾਂ ਨੰਨਾਂ ਨੇ ਰੱਖਿਆ ਵਾ ਫੇਰ ਇਹਨੂੰ ਘਰ ਛੱਡ ਜਾਂਦੇ ਫੇਰ ਲੈ ਜਾਂਦੇ ਹੀ ਪਤਾ ਨਹੀਂ ਕਿਹੜੇ ਕਿਹੜੇ ਆਪ ਇਹਨਾਂ ਨੇ ਉਹਨੂੰ ਟੌਰਚਰ ਕਰ ਕਰਕੇ ਕਿਹੜੇ ਗੈਂਗਸਟਰ ਪਾਰਟੀ ਹੀ ਉਹਨਾਂ ਨਾਲ ਇਹਦੀ ਗੱਲ ਕਰਵਾਉਂਦੇ ਹੀ ਜਾਣਬੁੱਝ ਕੇ ਉਹਨੂੰ ਟੌਰਚਰ ਕਰਕੇ ਉਹਨੂੰ ਗੱਲ ਕਰਵਾਉਂਦੇ ਹੀ ਮੈਨੂੰ ਨਹੀਂ ਪਤਾ ਉਹ ਕਿਹੜੀ ਗੈਂਗਸਟਰ ਪਾਰਟੀ ਪਰ ਉਹਨਾਂ ਨਾਲ ਟੌਰਚਰ ਕਰਕੇ ਇਹਨੂੰ ਗਲਤਮਤ ਬੋਲ ਕੇ ਅਸੀਂ ਤੈਨੂੰ ਫਸਾ ਦਾਂਗੇ ਤੇਰੀ ਯੂਆਪੀ ਧਰ ਲਾ ਦਾਂਗੇ ਉਹਦੇ ਫਸਾ ਕੇ ਇਹਦੇ ਕੋਲ ਗਲਤ ਕੰਮ ਕਰਵਾਇਆ ਰਾਤੀ ਮੇਰਾ ਗੱਲ ਹੋਈ 4 ਦਿਨ ਪਹਿਲਾਂ ਸਾਡੇ ਘਰੋਂ ਤਿੰਨ ਮੁਲਾਜ਼ਮ ਆਏ ਆ ਰੋਟੀ ਖਾਦੂਗੇ ਨੂੰ 10:30 ਵਜੇ ਘਰੋਂ ਲੈ ਗਏ ਆ ਤੋਹਾਨੂੰ ਕਹਿੰਦੇ ਆ ਪਰ ਸਹੀ ਸਲਾਮਤ ਚਾਰ-ਪੰਜ ਦਿਨਾਂ ਚੰਨੂ ਕਾਲ ਛੰਭ ਜਾਗੇ ਰਾਤੀ ਮੈਨੂੰ ਸਾਢੇ 9 ਵਜੇ ਫੋਨ ਨਾ ਕੀਤਾ ਵਾ ਕੱਲ੍ਹ ਸ਼ੀਜਨ ਬਾਬਾ ਕਿਨੇ ਮੱਥਾ ਟੇਕ ਕੇ ਆਏ ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਣਾ ਵਾ ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ ਆਪਾਂ ਉਹ ਮਿਸ਼ਨ ਤੇ ਚੱਲੇ ਆ ਤੇ ਮੈਨੂੰ ਫੋਨ ਫੇਰ ਦੁਬਾਰਾ ਸਾਢੇ 9 ਵਜੇ ਫੋਨ ਕਰਕੇ ਕਹਿੰਦੇ ਆ ਕਿ ਮੈਂ ਜਿੱਥੇ ਆਉਣਾ ਸੀ ਆਪਾਂ ਉੱਥੇ ਪਹੁੰਚ ਗਏ ਆ ਤੁਸੀਂ ਮੈਨੂੰ ਅਜੇ ਫੋਨ ਕਰਿਓ ਤੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ ਇਹ ਸਾਰੇ ਪੁਲਸ ਵਾਲਿਆਂ ਦੇ ਪਿੱਛੇ ਹੋ ਜਣਾ ਵਾ ਤੇ ਮੈਂ ਰਹਿਣਾ ਵਾ ਇਹਨਾਂ ਨੇ ਉਹੀ ਕੰਮ ਕੀਤਾ ਉਹਨੂੰ ਮੁੱਤੈ ਹੀ ਛੱਡ ਗਏ ਪਤਾ ਨਹੀਂ ਕੀ ਹੋਤੀ ਤੇ ਆਹ ਤੇ ਤੁਹਾਡੀ ਆਵਾਜ਼ ਹੀ ਤੁਹਾਨੂੰ ਤੇ ਨੈੱਟ ਮੋੜ ਲਓ ਇਸ ਮੇਰੇ ਬੰਦ ਲਗਾਉ ਨੂੰ ਚਾਰ ਜਿਹੜੇ ਵੀ ਉਹਦੇ ਨਾਲ ਗਏ ਦੇਨ ਗੇ ਕੋਸ਼ਪ੍ਰੇਤ ਭਾਜੀ ਜਰੂਰ ਹੈ ਮੈਨੂੰ ਪੱਕਾ ਪਤਾ ਕਿਉਂਕਿ ਹਰ ਵਾਰੇ ਉਹੀ ਨਾਲ ਜਾਂਦੇ ਹੀ ਜਾਂਦੇ ਸਾਨੂੰ ਕੀ ਲੱਗਦਾ ਕੀ ਗੱਲ ਹੋਈ ਕੀ ਲੱਗਦਾ ਕੀ ਕੀਤਾ ਕੀ ਲੱਗਦਾ ਪੁਲਿਸ ਵੱਲੋਂ ਨੇ ਜੋ ਕੀਤਾ ਪੁਲਿਸ ਵੱਲੋਂ ਨੇ ਕੀਤਾ ਇਹਨਾਂ ਨੂੰ ਪੜਨਾ ਚਾਹੀਦਾ ਬੜਨ ਕਰ ਇਹ ਸੀਪੀ ਮੁੜ ਗਿਆ ਜੇ ਮੈਡਮ ਹੀ ਕਹਿਣਾ ਉਹ ਇਸ ਕੇਸ ਚ ਇਨਵੋਲਡ ਹੀ ਉਹਨੇ ਇਹਨਾਂ ਨੂੰ ਧੱਕਿਆ ਹੀ ਪਹਿਲਾਂ ਉਹ ਇਹਨੂੰ ਲੈ ਕੇ ਆਈ ਸੀ ਆਪਾਂ ਤੇਰੇ ਨੂੰ ਇਨਸਾਫ ਕਰਾਂਗੇ ਤੇਰੀ ਵਾਈਫ ਨੂੰ ਜੋਬ ਦਿਵਾਵਾਂਗੇ ਉਹਨੇ ਗ੍ਰੈਜੂਏਸ਼ਨ ਕੀਤੀ ਆ ਇਦਾਂ ਦਾ ਗੱਲਾਂ ਤੇ ਵਿਚਾਰੇ ਨੂੰ ਲੰਦਾ ਜੋ ਨਾ ਮੈਨੂੰ ਮਾਰੇ ਛੱਡਿਆ ਇਹ ਨਾ ਹੁਣ ਆਏ ਵੀ ਨਹੀਂ ਮੈਨੂੰ ਕੋਈ ਨਹੀਂ ਹੈ ਗਰ ਮੇਰੇ ਕੋਈ ਨਹੀਂ ਕਿਹੜੇ ਕਿਹੜੇ ਗੈਂਗਸਟਰ ਦਾ ਨਾਮ ਲੈਂਦੇ ਸੀ ਕੋਈ ਦੱਸ ਦੇ ਜੀ ਕਿਹੜੇ ਗੈਂਗਸਟਰ ਦਾ ਜੋ ਮੈਂ ਬਤਾਉਗਾ ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ ਤੇਰੇ ਤੇ ਕੱਲ ਨਹੀਂ ਆਣੀ ਚਾਹੀਦੀ ਬਸ ਮੈਨੂੰ ਇੰਨਾ ਪਤਾ ਵਾ ਮੇਰੇ ਕੋਲ ਨਾ ਇੱਕ ਵੀਡੀਓ ਪਈ ਆ ਫੋਰ ਟੂਰਨਾਮੈਂਟ ਦੱਸਿਆ ਵਾ ਕਿ ਮੇਰੇ ਕੋਲ ਟੋਰਚਰ ਕਰਕੇ ਕੰਮ ਕਰਵਾਉਣ ਦੇ ਉਦੋਂ ਨੂੰ ਕਹਾਦਾ ਇਹ ਕਿ ਮੈਨੂੰ ਨਹੀਂ ਪਤਾ ਕੋਈ ਕੋਈ ਬੰਦਾ ਹੋਣਾ ਇਹਦਾ ਫਲਾਰੂ ਫਲਾਨੀ ਗੱਲਾਂ ਚੱਲਦੀਆਂ ਨੇ ਇਹ ਮੈਨੂੰ ਅਰਧ ਲਾਲਾ ਗੁੱਤ ਨਹੀਂ ਪਤਾ ਕਿਉਂਕਿ ਉਹ ਚਾਹੁੰਦੇ ਹੀ ਕਿ ਸਾਡੇ ਤੇ ਕੋਈ ਗੱਲ ਨਾ ਵੇਸ਼ ਕਰਕੇ ਉਹ ਜਿਦਣ ਘਾਰ ਆਏ ਹੀ ਪਤਾ ਨਹੀਂ ਉਦੋਂ ਨੋਨਾ ਨੇ ਅੱਡਕਲ ਦੀ ਟੀ-ਸ਼ਰਟ ਪਾਈ ਰੈੱਡ ਕਲਰ ਦੀ ਟੀ-ਸ਼ਰਟ ਉਹਨਾਂ ਨੇ ਆਪਣਾ ਬਿਆਨ ਦਿੱਤਾ ਦਾ ਰੂਮ 'ਚ ਬਹਿ ਕੇ ਇਕੱਲੇ ਕਿਉਂਕਿ ਉਦੋਂ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ ਉਹ ਵੀਡੀਓ ਮੇਰੇ ਕੋਲ ਪਈ ਆ ਜਿਸ 'ਚ ਉਹ ਵੇਖੋ ਵੀਡੀਓ ਪਈ ਆ ਉਦੋਂ ਜ਼ਿਆਦਾ ਨੋਟ ਕਿਵੇਂ ਗਈ ਮੈਨੂੰ ਨਹੀਂ ਪਤਾ ਕਿਉਂਕਿ ਪੁਲਿਸ ਵਾਲੇ ਨਾਲ ਹੀ ਉਹ ਵੀ ਕਰ ਸਕਦੇ ਉਹਨਾਂ ਨੇ ਕਰਤੀ ਹੋਗੀ ਮੈਨੂੰ ਨਹੀਂ ਪਤਾ ਕਿਉਂਕਿ ਸਾਡੇ ਵੱਲੋਂ ਤਾਂ ਲੈ ਕੇ ਹੀ ਗਈਗੀ ਨਾ ਕੰਮ ਤੇ ਉਹ ਕਰਵਾਉਣ ਦੇ ਨਹੀਂ ਮਨ ਕਰਦੇ ਜਾਂਚ ਹੋਣੀ ਚਾਹੀਦੀ ਹੈ ਜਾਂਚ ਜ਼ਰੂਰ ਹੋਣੀ ਚਾਹੀਦੀ ਸਾਫ਼ ਪਿਲਣਾ ਚਾਹੀਦਾ ਵਾ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਦੈਮਨ ਨਾ ਜਰੀਦਾ ਮੇਰਾ ਪਰ ਪਰਦਾ ਮਤਲਬ ਉਹ ਅਰੇ ਬੱਚੇ ਦਾ ਪਿਓ ਲੈ ਗਿਆ ਜਿੱਤੂ ਵਿਚਰਾਇਆ ਵੀ ਨਹੀਂ ਇਹਨੇ ਪਿੰਲੇ ਖੋਲ ਲਿਆ ਦੇ ਕੋਲ ਮਨੂੰ ਪਤਾ ਨਹੀਂ ਗੈਂਗਸਟਰ